ਮਿਸਤਰੀ ਜੀ, ਤੁਸੀਂ ਵੀ ਆ ਜਾਓ। ਲਵੀਰ। ਉਸ ਤੋਂ ਬਾਅਦ ਇਹ ਲੋਕਾਂ ਨੇ ਦਿੱਤੀ ਬਾਹਰ ਵਿੱਚ ਹਨਾ।
ਜੇ ਕੋਈ ਦਿੱਕਤ ਲੱਗਦੀ ਮੈਨੂੰ ਫੋਨ ਕਰ। ਸਾਡੀ ਸਾਰੀ ਟੀਮ ਆ ਜੀ ਇੱਥੇ। 45 ਲੱਖ ਰੁਪਈਆ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਮੈਂਬਰ ਪਾਰਲੀਮੈਂਟ ਮੀਤ ਹੇਅਰ ਜੀ, ਉਹਨਾਂ ਨੇ ਅੱਜ ਜਾਰੀ ਕੀਤਾ ਗਾ ਇਹ ਗਲੀਆਂ ਨਾਲੀਆਂ ਵਾਸਤੇ। ਜੋ ਗਲੀਆਂ ਕੱਚੀਆਂ ਸੀ, 25-25, 30-30 ਸਾਲਾਂ ਤੋਂ ਜਿੱਥੇ ਰੋੜੇ ਪਏ ਸੀ, ਅੱਜ ਉੱਥੇ ਕੰਮ ਸ਼ੁਰੂ ਹੋਇਆ ਗਾ ਤੇ ਉਹੀ ਕੰਮ ਦੀ ਸ਼ੁਰੂਆਤ ਕਰਵਾਉਣ ਮੈਂ ਬਤੌਰ ਉਹਨਾਂ ਦਾ ਨੁਮਾਇੰਦਾ MP ਸਾਹਿਬ ਦਾ ਇੱਥੇ ਪਹੁੰਚਿਆ ਗਾ ਤੇ ਕੰਮ ਦੀ ਅਸੀਂ ਸ਼ੁਰੂਆਤ ਕਰ ਚੁੱਕੇ ਹਾਂ। ਇਸ ਤੋਂ ਇਲਾਵਾ ਵੀ ਪਿੰਡ ਭੈਣੀ ਮਹਿਰਾਜ ਵਿੱਚ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, 2022 ਤੋਂ ਲੈ ਕੇ ਹੁਣ ਤੱਕ ਆ ਮੇਰੇ ਕੋਲ ਕਾਗਜ਼ ਆ, 4 ਕਰੋੜ 36 ਲੱਖ ਰੁਪਈਆ ਪਿੰਡ ਨੂੰ ਜਾਰੀ ਹੋ ਚੁੱਕਿਆ। ਪਹਿਲੀ ਮੰਡੀ ਆ ਪਿੰਡਾਂ ਦੀ ਜਿਹਦੀ ਚਾਰ ਦੀਵਾਰੀ ਹੋਈ ਆ। ਸ਼ਹਿਰੀ ਮੰਡੀਆਂ ਦੀ ਤਾਂ ਚਾਰ ਦੀਵਾਰੀ ਹੋਈ ਹੈਗੀ, ਪਿੰਡਾਂ ਦੇ ਵਿੱਚੋਂ ਪਹਿਲੀ ਮੰਡੀ ਆ ਭੈਣੀ ਮਹਿਰਾਜ ਦੀ ਜਿਹਦੀ ਚਾਰ ਦੀਵਾਰੀ ਹੋਈ ਆ। ਇਸ ਤੋਂ ਇਲਾਵਾ ਪੰਚਾਇਤ ਘਰ 40 ਲੱਖ ਦੀ ਲਾਗਤ ਨਾਲ ਬੜਾ ਸੋਹਣਾ ਤਿਆਰ ਹੋਇਆ ਪਿਆ ਲਗਭਗ, ਉਹ ਵੀ ਉਦਘਾਟਨ ਉਹਦਾ ਬਹੁਤ ਜਲਦੀ ਉਹਦਾ ਰਿਬਨ ਕੱਟਣਾ ਗਾ। ਇਸ ਤੋਂ ਇਲਾਵਾ ਜਿਹੜੇ ਅਸੀਂ ਇਹ ਗਰਾਊਂਡ ਦੇ ਵਿੱਚ ਖੜ੍ਹੇ ਹਾਂ, ਇਹ ਬਿਲਕੁਲ ਇੱਥੇ ਮਤਲਬ ਇਹ ਨਸ਼ੇੜੀਆਂ ਦਾ ਅੱਡਾ ਬਣਿਆ ਪਿਆ ਸੀ, ਜਿਹੜਾ ਹੁਣ ਇਹ ਬਿਲਕੁਲ ਇੱਥੇ ਟਰੈਕ ਪੈ ਗਿਆ, ਸਿੰਡਰ ਟਰੈਕ ਪਿਆ ਗਾ ਤੇ ਅੰਦਰ ਜਿੰਮ ਬਣ ਚੁੱਕਿਆ ਗਾ। 70-80 ਲੱਖ ਰੁਪਏ ਇਹਦੇ 'ਤੇ ਲੱਗ ਚੁੱਕਿਆ ਗਾ ਤੇ ਹਜੇ ਵੀ ਕੰਮ ਇਹਦਾ ਚੱਲ ਰਿਹਾ ਗਾ। ਤੇ ਇਸ ਤੋਂ ਇਲਾਵਾ ਵੀ ਹੋਰ ਵੀ ਵੱਖ-ਵੱਖ ਪ੍ਰੋਜੈਕਟਾਂ ਵਾਸਤੇ ਵਾਟਰ ਸਪਲਾਈ ਲਈ ਅਲੱਗ ਪੈਸੇ ਦਿੱਤੇ ਨੇਗੇ, ਧਰਮਸ਼ਾਲਾਵਾਂ ਵਾਸਤੇ ਅਲੱਗ ਪੈਸੇ ਦਿੱਤੇ ਨੇਗੇ। ਕੋਈ ਇਹੋ ਜਿਹਾ ਪਿੰਡ ਦਾ ਕੰਮ ਨਹੀਂ ਜਿਹੜਾ ਸਰਕਾਰ ਵੱਲੋਂ ਜਿਹੜਾ ਵੀ ਕੋਈ ਅਸੀਂ ਜਿਹੜਾ ਤਾਂ ਅਸੀਂ ਟੀਚਾ ਮਿਥਿਆ ਸੀਗਾ, ਜਿਹੜੇ ਤਾਂ ਅਸੀਂ ਵਾਅਦੇ ਕੀਤੇ ਸੀ ਉਹ ਤਾਂ ਅਸੀਂ ਪੂਰੇ ਕੀਤੇ ਨੇ, ਜਿਹੜੇ ਅਸੀਂ ਵਾਅਦੇ ਨਹੀਂ ਵੀ ਪੂਰੇ ਕੀਤੇ ਸੀ, ਜਿਹੜੇ ਵਾਅਦੇ ਨਹੀਂ ਵੀ ਕੀਤੇ ਸੀ ਉਹ ਵੀ ਪੂਰੇ ਕਰਤੇ। ਸਭ ਤੋਂ ਵੱਡਾ ਜਿਹੜਾ ਲਾਭ ਹੋਇਆਗਾ ਕਿਸਾਨਾਂ ਨੂੰ, ਉਹ ਹੋਇਆਗਾ ਜਿਹੜੀ ਅਸੀਂ ਪਿੰਡਾਂ ਦੇ ਵਿੱਚ ਆਹ ਪਾਈਪਲਾਈਨ ਪਾਈ ਹੈਗੀ, ਜਿਹੜਾ ਨਹਿਰੀ ਪਾਣੀ ਵਾਲੀਆਂ ਪਾਈਪਲਾਈਨਾਂ ਪਈਆਂ ਨੇਗੀਆਂ। ਆਹ ਮੇਰੇ ਨਾਲ ਮੇਰੇ ਕਿਸਾਨ ਵੀਰ ਖੜ੍ਹੇ ਨੇ ਸਾਰੇ, ਤੁਸੀਂ ਇਹਨਾਂ ਨਾਲ ਹੀ ਗੱਲ ਕਰਕੇ ਦੇਖਿਓ, ਤੁਹਾਨੂੰ ਪਤਾ ਲੱਗ ਜੂ ਕਿ ਮੋਟਰਾਂ ਬੰਦ ਪਈਆਂ ਨੇਗੀਆਂ। ਤੇ ਇਹ ਸਰਕਾਰ ਦੀਆਂ ਵੱਡੀਆਂ ਪ੍ਰਾਪਤੀਆਂ ਨੇਗੀਆਂ। ਤੇ ਮੈਂ ਸਾਡੇ ਮਾਣਯੋਗ ਸਾਡੇ MP ਸਾਹਿਬ ਬਹੁਤ ਹੀ ਜਿਨ੍ਹਾਂ ਨੂੰ ਪਿਆਰ ਕਰਦੇ ਨੇ ਬਰਨਾਲੇ ਹਲਕੇ ਦੇ ਲੋਕ, ਦੋ ਵਾਰ ਉਹਨਾਂ ਨੂੰ MLA ਬਣਾਇਆ ਤੇ ਹੁਣ MP ਬਣਾ ਕੇ ਦਿੱਲੀ ਭੇਜਿਆ ਗਾ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਅੱਜ ਸਾਡੇ ਨਗਰ ਦੇ ਵਿੱਚ OSD ਬਾਈ ਗੁਰਮੀਤ ਸਿੰਘ ਮੀਤ ਹੇਅਰ ਜੀ, ਹਸਨਪ੍ਰੀਤ ਜੀ ਪਹੁੰਚੇ ਨੇਗੇ। ਅਸੀਂ ਉਹਨਾਂ ਦਾ ਇੱਥੇ ਪਹੁੰਚਣ ਤੇ ਉਚੇਚਾ ਧੰਨਵਾਦ ਕਰਦੇ ਹਾਂ। ਜੋ ਅੱਜ ਸਾਡੇ ਨਗਰ ਦੀਆਂ ਕੱਚੀਆਂ ਗਲੀਆਂ ਸੀ ਜੋ ਟੁੱਟੀਆਂ ਹੋਈਆਂ ਪਹਿਲਾਂ ਪੁਰਾਣੀਆਂ ਇੱਟਾਂ ਦੀਆਂ ਗਲੀਆਂ ਸੀ, ਉਹਨਾਂ ਦਾ ਉਦਘਾਟਨ ਕੀਤਾ ਗਿਆ ਵਾ। ਤੇ ਉਸ ਤੋਂ ਬਾਅਦ ਦੇ ਵਿੱਚ ਅੱਜ ਅਸੀਂ ਇੱਥੇ ਸਟੇਡੀਅਮ ਦੇ ਵਿੱਚ ਖੜ੍ਹੇ ਹਾਂ। ਇਸ ਸਟੇਡੀਅਮ ਵਾਸਤੇ ਵੀ ਸਰਦਾਰ ਗੁਰਮੀਤ ਸਿੰਘ ਮੀਤ ਹੇਅਰ ਜੀ ਨੇ ਸਾਨੂੰ ਬਹੁਤ ਵੱਡੀ ਗ੍ਰਾਂਟ 70-75 ਲੱਖ ਰੁਪਇਆ ਇਸ ਸਟੇਡੀਅਮ ਵਾਸਤੇ ਦਿੱਤਾ, ਜੋ ਕਿ ਬਿਲਕੁਲ ਬਣ ਕੇ ਤਿਆਰ ਆ ਤੇ ਕੁਛ ਇਹਦਾ ਥੋੜ੍ਹਾ ਮੋਟਾ ਕੰਮ ਰਹਿੰਦਾ ਬਾਕੀ, ਜੋ ਥੋੜ੍ਹੇ ਟਾਈਮ ਦੇ ਵਿੱਚ ਹੀ ਬਾਈ ਜੀ ਇਸ ਦਾ ਉਦਘਾਟਨ ਵੀ ਕਰਨ ਆਉਣਗੇ। ਇਸ ਤੋਂ ਪਹਿਲਾਂ ਇਹ 8-10 ਸਾਲ ਪਹਿਲਾਂ ਇਸ ਦੇ ਵਿੱਚ ਸਾਰੇ ਨਗਰ ਦਾ ਪਾਣੀ ਇਹ ਬਹੁਤ ਹੀ ਨੀਵਾਂ ਸੀਗਾ, ਜੋ ਉਹਨਾਂ ਦੇ ਸਹਿਯੋਗ ਦੇ ਨਾਲ ਭਰਤ ਪਈ, ਸਾਰਾ ਇਹਦਾ A to Z complete ਕੰਮ ਤਿਆਰ ਹੋਇਆ। ਤੇ ਇਸ ਤੋਂ ਪਹਿਲਾਂ ਇੱਥੇ ਸਾਰਾ ਨਸ਼ੇ ਦਾ ਹੀ ਕਾਰੋਬਾਰ ਚੱਲਦਾ ਸੀਗਾ, ਪੀਣ ਦਾ ਵੀ ਤੇ ਵੇਚਣ ਦਾ ਵੀ। ਤੇ ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਮੁੱਖ ਮੰਤਰੀ ਜੋ ਪੰਜਾਬ ਨੇ, ਗੁਰਮੀਤ ਸਿੰਘ ਮੀਤ ਹੇਅਰ ਜੀ ਜੋ ਸਾਡੇ ਸੰਗਰੂਰ ਤੋਂ ਮੈਂਬਰ ਪਾਰਲੀਮੈਂਟ ਨੇ, ਅਤੇ ਬਾਈ ਹਸਨ ਜੀ ਜੋ OSD ਨੇ ਬਾਈ ਗੁਰਮੀਤ ਸਿੰਘ ਮੀਤ ਹੇਅਰ ਜੀ ਦੇ, ਉਹਨਾਂ ਦਾ ਸਾਡੇ ਨਗਰ ਦੇ ਵਿੱਚ ਪਹੁੰਚਣ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹਾਂਜੀ ਬਾਈ, ਸਾਨੂੰ ਬਹੁਤ ਮਾਣ ਹੈ ਇਹਨਾਂ ਦੇ ਉੱਪਰ, ਕਿਉਂਕਿ ਸਾਡੇ ਨਾਲ ਇਹਨਾਂ ਦਾ ਕੋਈ ਵਾਹ ਵਾਸਤਾ ਅੱਜ ਦਾ ਨਹੀਂ, 10-12 ਸਾਲਾਂ ਤੋਂ ਸਾਡਾ ਬਾਈ ਜੀ ਨਾਲ ਮੋਹ ਪਿਆਰ ਹੈਗਾ। ਪਹਿਲਾਂ ਵੀ ਸਾਡੇ ਬਹੁਤ ਕੰਮ, ਜਿਸ ਦੇ ਵਿੱਚ ਸਾਡਾ ਪੰਚਾਇਤ ਘਰ ਜੀ ਤੇ ਸਾਡਾ ਇਹ ਸਟੇਡੀਅਮ ਦਾ ਕੰਮ ਹੋ ਗਿਆ ਜੀ, ਸਾਡੇ ਪਿੰਡ ਦੀ ਖੇਤਾਂ ਵਾਲੀ ਪਾਈਪਲਾਈਨ ਦਾ ਕੰਮ ਹੋ ਗਿਆ ਜੀ, ਹਾਂਜੀ ਅਨਾਜ ਮੰਡੀ ਦਾ ਹੋਇਆ। ਤੇ ਹੋਰ ਵੀ ਹੁਣ ਇੱਥੇ ਜਿੱਥੇ ਆਪਾਂ ਖੜ੍ਹੇ ਹਾਂ, ਇੱਥੇ ਆਹ ਬਾਥਰੂਮਾਂ ਦਾ ਕੰਮ ਚੱਲ ਰਿਹਾ। ਇਸ ਤੋਂ ਬਾਅਦ ਦੇ ਵਿੱਚ ਇੱਧਰ ਨਾਲ ਹੀ ਸਾਡੇ ਕੂੜੇ ਵਾਲਾ ਡੰਪ, ਉਹਦਾ ਕੰਮ ਵੀ ਚੱਲ ਰਿਹਾ ਤੇ ਡਿਸਪੈਂਸਰੀ ਦਾ ਕੰਮ ਬਾਈ ਜੀ ਉਹਨਾਂ ਨੇ ਕਿਹਾ ਵੀ ਅਸੀਂ ਚਲਾਵਾਂਗੇ। ਤੇ ਸਾਡਾ ਲਾਇਬ੍ਰੇਰੀ ਦਾ ਵੀ ਕੰਮ ਹੈ ਜੀ, ਤੇ ਸਾਡਾ ਜੋ ਵਾਟਰ ਸਪਲਾਈ ਇੱਥੇ ਬਣੀ ਵੀ ਹੈ ਟੈਂਕੀ, ਉਹ ਵੀ ਸਾਡੀ ਖਸਤਾ ਹਾਲਤ 'ਚ ਹੈ ਤੇ ਉਹਦੇ ਵਿੱਚ ਵੀ ਗੰਦਾ ਪਾਣੀ ਲੋਕਾਂ ਨੂੰ ਪੀਣ ਲਈ ਥੋੜ੍ਹੀ ਜਿਹੀ ਦਿੱਕਤ ਆਉਂਦੀ ਆ। ਉਹਦੇ ਵਾਸਤੇ ਵੀ ਪੰਜਾਬ ਸਰਕਾਰ ਨੇ ਸਾਨੂੰ ਵੱਡੀ ਗ੍ਰਾਂਟ ਦੇ ਕੇ ਨਵਾਂ ਪਲਾਟ ਲਾਉਣ ਵਾਸਤੇ ਉਹ ਮਨਜ਼ੂਰੀ ਦਿੱਤੀ ਹੈ ਸਾਨੂੰ।
ਮਤਲਬ ਜਿਹੜੇ ਕੰਮ 50 ਸਾਲ ਚ ਨਹੀਂ ਕਦੇ ਹੋਈ ਤੀ, ਸਾਡੀ ਮਤਲਬ ਗਲੀ ਆ 35-40 ਸਾਲ ਹੋ ਗਏ ਤੀ, ਰੋੜੇ ਬਣੇ ਪਏ ਤੀ, ਤੇ ਬਾਈ ਮੀਤ ਹੇਅਰ ਨੇ ਉਹ ਮਤਲਬ ਗਲੀ ਜਿਹੜੇ ਮਨ 5-7 ਸਾਲਾਂ 10 ਸਾਲਾਂ ਦੇ ਕੰਮ ਜਮੀ ਖੜੇ ਪਏ ਤੀ। ਜਿਵੇਂ ਮੰਨ ਸਾਡੀ ਕੱਸੀ ਦਾ ਪਾਣੀ ਤੀ, ਮੇਰੀ 4 ਘੰਟੇ ਵਾਰੀ ਸੀ, 4 ਘੰਟੇ ਦੇ ਵਿੱਚ ਇੱਕ ਕਿੱਲਾ ਆਰਾਮ ਦਿੱਤੀ। ਅਸੀਂ ਇੱਕ ਦਿਨ ਗਏ ਵੀ ਨਹੀਂ, ਮਤਲਬ ਬਾਈ ਨੇ ਆਪ ਹੀ ਪਾਸ ਕਰਾ ਕੇ ਆਪ ਹੀ ਪੈਪ ਪਾ ਤੇ ਇੱਥੇ 5-7 ਜਾਣੇ ਅਸੀਂ ਹੋਰ ਵੀ ਖੜੇ ਹਾਂ ਜਿਨ੍ਹਾਂ ਦਾ ਉਹ ਖਾਲਾ ਮੰਨ ਤੇ ਪਾਣੀ ਪੈਂਦਾ ਹੋ ਗਿਆ। ਹੁਣ 1 ਘੰਟੇ 4 ਕਿੱਲੇ ਆਰਾਮ ਦੇ ਨੇ। ਜਿਹੜੀ ਗਲੀ ਗਲੀ ਦੇ ਰੋੜੇ ਬਣੇ ਪਏ ਸੀ ਤੇ ਉਹ ਗਲੀ ਬਣ ਗਈ, ਆਹ ਗਲੀ ਬਣ ਗਈ ਸਾਡੀ। ਮਤਲਬ ਮੰਨ ਬਰਨਾਲੇ ਜ਼ਿਲ੍ਹੇ ਦੀ ਪਹਿਲੀ ਅਨਾਜ ਮੰਡੀ ਆ ਜਿਹਦੇ ਚਾਰ ਦੀਵਾਰੀ ਬਣੀ ਆ। ਸ਼ਹਿਰਾਂ 'ਚ ਤਾਂ ਹੈਗੀ, ਪਿੰਡਾਂ ਦੀ ਕਿਸੇ ਮੰਨ ਅਨਾਜ ਮੰਡੀ ਦੇ ਆਲੇ ਦੁਆਲੇ ਕੰਧ ਨਹੀਂ, ਚਾਰ ਦੀਵਾਰੀ ਨਹੀਂ ਬਣੀ ਹੋਈ, ਸਾਡੇ ਪਿੰਡ ਬਣੀ ਆ ਵੀਰੇ। ਸਾਡੇ ਸਟੇਡੀਅਮ ਦਾ ਕੰਮ ਬਾਈ ਨੇ ਮੰਨ ਜਿਹੜਾ ਜਮਾ ਸਟੇਡੀਅਮ ਖੰਡਰ ਬਣਿਆ ਪਿਆ ਸੀ, ਖਤਮ ਨਸ਼ੇੜੀਆਂ ਦੇ ਅੱਡਾ ਬਣ ਗਿਆ ਸੀ ਉਹ, ਅੱਜ ਉੱਥੇ ਮੁੰਡੇ ਕੁੜੀਆਂ ਖੇਡਣ ਲੱਗ ਗਏ, ਦੁਬਾਰੇ ਚਹਿਲ ਪਹਿਲ ਹੋਣ ਲੱਗ ਗਈ ਉੱਥੇ। ਜਿਹੜੇ ਕੀਤੇ ਨਹੀਂ ਕੀਤੇ ਤੀ ਉਹ ਵੀ ਪੂਰੇ ਹੋ ਗਏ ਵੀਰੇ। ਖੇਤ ਜਾਂਦੇ ਆ, ਮਤਲਬ ਸਾਡੇ 2 ਮੋਟਰਾਂ ਦੀ 16 ਕਿੱਲਿਆਂ 'ਚ, ਤੇ ਸਾਡੇ ਜਦੋਂ ਪਹਿਲਾਂ ਮਤਲਬ ਲਾਈਟ ਆਉਂਦੀ ਤੀ, ਦੋਏ ਮੋਟਰਾਂ ਸਾਡੀਆਂ ਇੱਕ ਦਿਨ ਵੀ ਕਦੇ ਖੜੀ ਨਹੀਂ ਤੀ, ਮੀਂਹ ਪੈਂਦਾ ਤੀ ਉਦੋਂ ਭਾਵੇਂ ਖੜ੍ਹਦੀ ਹੁੰਦੀਆਂ, ਨਹੀਂ ਖੜੀ ਨਹੀਂ ਤੀ। ਹੁਣ ਇੱਕ ਮੋਟਰ ਦਾ ਪਾਣੀ ਸਾਡਾ ਮਾੜਾ, ਇੱਕ ਦਾ ਪਾਣੀ ਚੰਗਾ।